ਕਿਹਾ ਜਾਂਦਾ ਵੀ ਜੇ ਕੋਈ ਇਹਨੂੰ ਕੱਟਣ ਦੀ ਜਾਂ ਇਹਨੂੰ ਵੱਢਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਬਹੁਤ ਮਾੜਾ ਹੁੰਦਾ ਹੈ। ਤੇ ਮੰਨਿਆ ਜਾਂਦਾ ਵੀ ਅ, ਜਿਹਨੇ ਵੀ ਇਹਨੂੰ ਵੱਢਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਨਾਲ ਕੋਈ ਬਹੁਤ ਮਾ- ਮਤਲਬ ਮਾੜਾ ਹਾਦਸਾ ਹੋ ਜਾਂਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਚੌਲਟੀ ਖੇੜੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਇੱਥੇ ਅੱਜ ਇੱਕ ਆਪਾਂ ਤੁਹਾਨੂੰ ਇਤਿਹਾਸਕ ਰੁੱਖ ਦਿਖਾਵਾਂਗੇ ਜਿਹਨੂੰ ਕਿ Baroti ਕਿਹਾ ਜਾਂਦਾ ਹੈ। ਤੇ ਇਹਦਾ ਸਾਰਾ ਇਤਿਹਾਸ ਆਪਾਂ ਦੱਸਾਂਗੇ। ਜਿਹੜਾ ਇਹ ਰੁੱਖ ਹੈ ਇਹ ਮੰਨਿਆ ਜਾਂਦਾ ਵੀ ਚਾਰ ਕਿੱਲਿਆਂ ਤੋਂ ਵੀ ਵੱਧ ਜਗ੍ਹਾ ਦੇ ਵਿੱਚ ਜਿਹੜਾ ਉਹ ਫੈਲਿਆ ਹੋਇਆ। ਤੇ ਹੁਣ ਵੀ ਇਹ ਜਿਹੜਾ ਰੁੱਖ ਆ ਅੱਗੇ ਅੱਗੇ ਮਤਲਬ ਵਧੀ ਜਾਂਦਾ, ਜਿਹੜੇ ਨਾਲ ਦੇ ਖੇਤ ਨੇ ਜਾਂ ਨਾਲ ਦੀ ਜਿਹੜੀ ਜਗ੍ਹਾ ਉਧਰ ਨੂੰ ਇਹ ਜਿਹੜਾ ਰੁੱਖ ਇਹ ਵਧ ਰਿਹਾ। ਬਹੁਤ ਵੱਡੀ ਜਗ੍ਹਾ ਦੇ ਵਿੱਚ ਇਹ ਜਿਹੜਾ ਰੁੱਖ ਫੈਲਿਆ ਹੋਇਆ। ਬਾਕੀ ਸਾਰਾ ਇਹਦਾ ਇਤਿਹਾਸ ਇਹ ਰੁੱਖ ਦਾ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ। ਤੇ ਇੱਥੇ ਇੱਕ ਸ਼ਿਵ ਮੰਦਿਰ ਵੀ ਜਿਹੜਾ ਉਹ ਬਣਿਆ ਹੋਇਆ। ਤੇ ਕਈ ਮਤਲਬ ਲੋਕਾਂ ਦਾ ਮੰਨਣਾ ਹੈ ਵੀ ਇਹ ਤਿੰਨ ਸੌ ਸਾਲ ਪੁਰਾਣਾ, ਕੋਈ ਇਹਨੂੰ ਪੰਜ ਸੌ ਸਾਲ ਪੁਰਾਣਾ ਕਹਿੰਦਾ ਹੈ। ਇਹਨੂੰ ਦੁਆਪਰ ਯੁੱਗ ਦੇ ਵੇਲੇ ਦਾ ਵੀ ਜਿਹੜਾ ਉਹ ਮੰਨਿਆ ਜਾਂਦਾ ਹੈ। ਇਹ ਅ, ਜਿਹੜਾ ਇਹ ਰੁੱਖ ਆ Baroti ਨੂੰ ਜਿਹੜਾ ਕਿਹਾ ਜਾਂਦਾ, ਬਹੁਤ ਵੱਡੀ ਜਗ੍ਹਾ ਦੇ ਵਿੱਚ ਫੈਲਿਆ ਹੋਇਆ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਪਿੰਡ ਚੌਲਟੀ ਖੇੜੀ ਦੇ ਵਿੱਚ ਹੈਗਾ ਇਹ। ਤੇ ਚੱਲਦੇ ਹਾਂ ਸਾਰਾ ਆਪਾਂ ਰੁੱਖ ਦੇਖਦੇ ਹਾਂ ਤੇ ਦਿਖਾਉਂਦੇ ਹਾਂ ਵੀ ਕਿੰਨੀ ਜਗ੍ਹਾ ਦੇ ਵਿੱਚ ਜਿਹੜਾ ਇਹ ਫੈਲਿਆ ਹੋਇਆ। ਆ ਸਾਹਮਣੇ ਤੁਸੀਂ ਬੋਰਡ ਜਿਹੜਾ ਉਹ ਪੜ੍ਹ ਸਕਦੇ ਹੋ, ਪਿੰਡ ਚੋਲਟੀ ਖੇੜੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਹੈ। ਤੇ ਇਹ ਪਿੰਡ ਤੋਂ ਬਾਹਰ-ਬਾਹਰ ਦੀ ਸਾਰੀ ਜਗ੍ਹਾ ਤੇ ਵਿਚਕਾਰ ਇੱਕ ਸ਼ਿਵ ਮੰਦਿਰ ਬਣਿਆ ਹੋਇਆ। ਤੇ ਆਹ ਸਾਰਾ ਇੱਧਰ ਪਿੰਡ ਆ ਹਨਾ, ਇਹ ਸਾਰੀ ਪਿੰਡ ਨੂੰ ਜਿਹੜੀ ਉਹ ਸੜਕ ਜਾਂਦੀ ਆ। ਤੇ ਇਹ ਜਿਹੜਾ ਰੁੱਖ ਆ ਬਹੁਤ ਹੀ ਅ, ਮਤਲਬ ਵੱਡੀ ਜਗ੍ਹਾ ਦੇ ਵਿੱਚ ਫੈਲਿਆ ਹੋਇਆ। ਤੇ ਚੱਲ- ਚੱਲਦੇ ਹਾਂ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਤੇ ਇਹਦੀਆਂ ਜੜ੍ਹਾਂ ਦੂਰ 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 ਤੱਕ ਫੈਲੀਆਂ ਹੋਈਆਂ ਨੇ। ਤੇ ਕਿਹਾ ਜਾਂਦਾ ਵੀ ਜੇ ਕੋਈ ਇਹਨੂੰ ਕੱਟਣ ਦੀ ਜਾਂ ਇਹਨੂੰ ਵੱਢਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਬਹੁਤ ਮਾੜਾ ਹੁੰਦਾ ਹੈ। ਤੇ ਮੰਨਿਆ ਜਾਂਦਾ ਵੀ ਅ, ਜਿਹਨੇ ਵੀ ਇਹਨੂੰ ਵੱਢਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਨਾਲ ਕੋਈ ਬਹੁਤ ਮਾ- ਮਤਲਬ ਮਾੜਾ ਹਾਦਸਾ ਹੋ ਜਾਂਦਾ ਹੈ। ਤੇ ਇੱਥੋਂ ਤੱਕ ਵੀ ਕਿਹਾ ਜਾਂਦਾ ਵੀ ਜਿਹੜਾ ਇਹਨੂੰ ਵੱਢਦਾ ਤੇ ਉਹਦੀ ਮੌਤ ਹੋ ਜਾਂਦੀ ਆ। ਇਹ ਸਾਰਾ ਮੰਨਣਾ ਹੈ ਅ, ਇੱਥੋਂ ਦੀਆਂ ਜਿਹੜੀਆਂ ਸੰਗਤਾਂ ਨੇ ਅ, ਜਾਂ ਜੋ ਵੀ ਇਹਦਾ ਇਤਿਹਾਸ ਆ, ਜਿੰਨਾ ਕੁ ਆਪਾਂ ਨੂੰ ਜਿਹੜਾ ਪਤਾ ਲੱਗਿਆ ਹਨਾ, ਆਪਾਂ ਇੱਥੇ ਗੱਲਬਾਤ ਕਰੀ। ਤੇ ਚੱਲਦੇ ਹਾਂ ਇਹ ਸਾਰਾ ਆਪਾਂ ਅ, ਜਿਹੜਾ ਉਹ ਰੁੱਖ ਦੇਖਦੇ ਹਾਂ। ਤੁਸੀਂ ਦੇਖੋ ਵੀ ਕਿੰਨੀ ਦੂਰ ਤੱਕ ਇਹ ਰੁੱਖ ਜਿਹੜਾ ਉਹ ਫੈਲਿਆ ਹੋਇਆ ਤੇ ਬਹੁਤ ਵਿਸ਼ਾਲ ਰੁੱਖ ਹੈ। ਤੇ ਕੋਈ ਇਹਨੂੰ ਪੰਜ ਸੌ ਸਾਲ ਪੁਰਾਣਾ ਕਹਿੰਦਾ, ਕੋਈ ਦੁਆਪਰ ਯੁੱਗ ਵੇਲੇ ਦਾ ਇਹਨੂੰ ਕਹਿੰਦਾ ਹੈ। ਤੇ ਬਹੁਤ ਦੂਰ ਦੂਰ ਤੱਕ ਇਹ ਫੈਲਿਆ ਹੋਇਆ। ਤੇ ਇਹਦਾ ਜਿਹੜਾ ਇਤਿਹਾਸ ਹੈ ਵੀ ਇਤਿਹਾਸ ਇਹਦਾ ਇਸ ਤਰ੍ਹਾਂ ਮੰਨਿਆ ਜਾਂਦਾ ਵੀ ਇੱਥੇ ਨਾ ਇੱਕ ਕਿਸਾਨ ਦੀ ਜ਼ਮੀਨ ਹੁੰਦੀ ਸੀ। ਤੇ ਇਹ ਸਾਰੇ ਖੇਤ ਨੇ, ਆਲੇ ਦੁਆਲੇ ਵੀ ਖੇਤ ਨੇ, ਮੈਂ ਤੁਹਾਨੂੰ ਦਿਖਾ ਦੂੰਗਾ। ਤੇ ਆਲੇ ਦੁਆਲੇ ਦੇ ਜਿਹੜੇ ਖੇਤ ਨੇ ਉਹਨਾਂ ਤੱਕ ਵੀ ਇਹ ਜਿਹੜਾ ਰੁੱਖ ਚਲਿਆ ਗਿਆ ਅੱਗੇ ਅੱਗੇ, ਮਤਲਬ ਅ, ਜਾਈ ਜਾਂਦਾ, ਕੋਈ ਇਹਨੂੰ ਵੱਢਦਾ ਨਹੀਂ ਹੈਗਾ। ਜਿਹਦੇ ਵੀ ਖੇਤ 'ਚ ਚਲਿਆ ਜਾਂਦਾ ਫਿਰ ਉਹ ਆਪਦੀ ਜ਼ਮੀਨ ਛੱਡ ਦਿੰਦਾ। ਤੇ ਇਹਦੀਆਂ ਟਾਹਣੀਆਂ ਤੁਸੀਂ ਦੇਖੋ, ਆਹ ਜੜ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਪੁਰਾਣੀਆਂ ਨੇ, ਪੁਰਾਤਨ ਨੇ। ਬਹੁਤ ਵੱਡਾ ਇਹ ਜਿਹੜਾ ਉਹ ਰੁੱਖ ਹੈ। ਤੇ ਮੰਨਿਆ ਜਾਂਦਾ ਵੀ ਇੱਥੇ ਇੱਕ ਕਿਸਾਨ ਦੀ ਜ਼ਮੀਨ ਹੁੰਦੀ ਸੀ, ਅ, ਬਹੁਤ ਮਤਲਬ ਪੁਰਾਣੇ ਸਮਿਆਂ ਦੀ ਜਿਹੜੀ ਇਹ ਗੱਲ ਹੈ। ਤੇ ਉਹ ਕਿਸਾਨ ਇੱਥੇ ਖੇਤੀਬਾੜੀ ਕਰਦਾ ਹੁੰਦਾ ਸੀ। ਤੇ ਕਿਹਾ ਜਾਂਦਾ ਵੀ ਇਸ ਸਥਾਨ ਤੇ ਸਾਧੂਆਂ ਨੇ ਆ ਕੇ ਆਪਦਾ ਡੇਰਾ ਲਾ ਲਿਆ ਸੀ। ਤੇ ਜਿਹੜਾ ਉਹ ਅ, ਕਿਸਾਨ ਹੁਣ ਸੀ ਉਹਦੇ ਕੋਈ ਵੀ ਘਰੇ ਔਲਾਦ ਨਹੀਂ ਸੀ।
ਤੇ ਉਹਦੀ ਜਿਹੜੀ ਪਤਨੀ ਸੀ ਉਹ ਮਤਲਬ ਇੱਥੇ ਕਿਸਾਨ ਵਾਸਤੇ, ਆਪਦੇ ਪਤੀ ਵਾਸਤੇ ਜਿਹੜੀ ਰੋਟੀ ਲੈ ਕੇ ਆਉਂਦੀ ਹੁੰਦੀ ਸੀ ਘਰ ਤੋਂ, ਜਿਵੇਂ ਖੇਤਾਂ ਦੇ ਵਿੱਚ ਰੋਟੀ ਲੈ ਕੇ ਆਉਂਦੇ ਹੁੰਦੇ ਨੇ, ਤਾਂ ਉਹ ਰੋਟੀ ਮਤਲਬ ਆਪਦੇ ਪਤੀ ਵਾਸਤੇ ਲੈ ਕੇ ਆਉਂਦੀ ਹੁੰਦੀ ਸੀ ਇਹ ਥਾਂ ਤੇ, ਖੇਤ ਦੇ ਵਿੱਚ। ਤਾਂ ਜਿਹੜੇ ਸਾਧੂ ਸੀ ਉਹਨਾਂ ਨੇ ਇਹ ਥਾਂ ਤੇ ਸਾਰੀ ਤੇ ਧੂਣਾ ਲਾਇਆ ਹੋਇਆ ਸੀ ਤੇ ਇੱਥੇ ਉਹਨਾਂ ਨੇ ਆਪਦੇ ਡੇਰੇ ਲਾਏ ਹੋਏ ਸੀਗੇ ਇਹ ਥਾਂ ਤੇ। ਜਿਹੜਾ ਕਿਸਾਨ ਸੀ, ਕਿਸਾਨ ਦੀ ਪਤਨੀ ਨੇ ਸਾਧੂਆਂ ਦੇ ਦਰਸ਼ਨ ਕੀਤੇ ਅਤੇ ਸਾਧੂਆਂ ਨੂੰ ਦੱਸਿਆ ਵੀ ਸਾਡੇ ਘਰ ਕੋਈ ਵੀ ਔਲਾਦ ਨਹੀਂ ਹੈਗੀ। ਤਾਂ ਸਾਧੂਆਂ ਨੇ ਕਿਹਾ ਜਾਂਦਾ ਵੀ ਜਿਹੜਾ ਉਹ ਧੂਣਾ ਸੀ ਉਹਦੇ ਵਿੱਚੋਂ ਥੋੜ੍ਹੀ ਜਿਹੀ ਰਾਖ ਸੀ ਜਿਹੜੀ ਉਹ ਉਹਦੀ ਕਿਸਾਨ ਦੀ ਪਤਨੀ ਨੂੰ ਦੇਤੀ, ਜਿਹੜੀ ਉਹ ਔਰਤ ਸੀ ਉਹਨੂੰ ਦੇਤੀ। ਤਾਂ ਉਹ ਔਰਤ ਨੇ ਆਪਣੇ ਪਤੀ ਨੂੰ ਦੱਸਿਆ, ਜਿਹੜੇ ਸਾਧੂ ਨੇ ਉਹ ਵੀ ਉਹਨਾਂ ਨੇ ਮੈਨੂੰ ਇੱਕ ਰਾਖ ਦਿੱਤੀ ਹੈ ਨਾ, ਵੀ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਸਾਡੇ ਘਰੇ ਔਲਾਦ ਨਹੀਂ। ਤੇ ਕਿਹਾ ਜਾਂਦਾ ਵੀ ਜਿਹੜਾ ਕਿਸਾਨ ਸੀ ਉਹ ਕਿਸਾਨ ਨੇ ਕਿਹਾ ਵੀ ਇਹ ਰਾਖ ਨਾਲ ਕੁਝ ਨਹੀਂ ਹੋਣਾ ਹਨਾ, ਤੇ ਉਹਨੇ ਮਤਲਬ ਇਨਕਾਰ ਕਰ ਦਿੱਤਾ, ਮੰਨਿਆ ਨਹੀਂ। ਉਹਨੇ ਕਿਹਾ ਵੀ ਤੂੰ ਜਿੱਥੋਂ ਲੈ ਕੇ ਆਈ ਇਹਨੂੰ ਉੱਥੇ ਹੀ ਮਤਲਬ ਰੱਖਿਆ ਜਾ ਕੇ। ਤੇ ਫਿਰ ਕਿਹਾ ਜਾਂਦਾ ਵੀ ਜਿਹੜੀ ਉਹ ਪਤਨੀ ਸੀ ਕਿਸਾਨ ਦੀ, ਉਹਨੇ ਆਪਣੇ ਪਤੀ ਦੀ ਗੱਲ ਮੰਨੀ ਤਾਂ ਦੁਬਾਰਾ ਉਹ ਰਾਖ ਨੂੰ ਇੱਥੇ ਰੱਖ ਗਈ ਸੀ। ਕੁਛ ਕੁ ਮਤਲਬ ਸੰਗਤਾਂ ਦਾ, ਕੁਛ ਕੁ ਲੋਕਾਂ ਦਾ ਮੰਨਣਾ ਹੈ ਵੀ ਉਹ ਧੂਣੇ ਦੇ ਵਿੱਚ ਪਾ ਗਈ ਸੀ ਦੁਬਾਰਾ। ਤੇ ਫਿਰ ਕਿਹਾ ਜਾਂਦਾ ਵੀ ਉੱਥੇ ਹੀ ਇਹ ਜਿਹੜਾ ਰੁੱਖ ਉੱਗਿਆ ਆ। ਤੇ ਇਹ ਮੰਨਣਾ ਵੀ ਜਿੰਨਾ ਇਹ ਰੁੱਖ ਵੱਧ ਰਿਹਾ ਤੇ ਉਨਾ ਹੀ ਉਹਨਾਂ ਦਾ ਮਤਲਬ ਜਿਹੜਾ ਵੰਸ਼ ਸੀ ਉਹ ਅੱਗੇ ਵਧਣਾ ਸੀ। ਮਤਲਬ ਜਿਹੜੀ ਰਾਖ ਦਿੱਤੀ ਸੀ ਸਾਧੂ ਨੇ, ਉਹਨਾਂ ਦੀ ਪਤਨੀ ਦੇ ਕੁੱਖੋਂ ਮਤਲਬ ਮੰਨਿਆ ਜਾਂਦਾ ਵੀ ਬੱਚਾ ਪੈਦਾ ਹੋਣਾ ਸੀ, ਫਿਰ ਉਹਨਾਂ ਦਾ ਵੰਸ਼ ਇਸ ਰੁੱਖ ਵਾਂਗ ਹੀ ਅੱਗੇ ਨੂੰ ਵਧਣਾ ਸੀਗਾ। ਤੇ ਉਹ ਇੱਥੇ ਰਾਖ ਪਾ ਗਏ, ਤਾਂ ਕਰਕੇ ਕਹਿੰਦੇ ਨੇ ਵੀ ਰੁੱਖ ਜਿਹੜਾ ਅੱਗੇ ਨੂੰ ਵਧ ਰਿਹਾ। ਤੇ ਮੰਨਣਾ ਵੀ ਜੇ ਉਹ ਸਾਧੂਆਂ ਦੀ ਗੱਲ ਮੰਨ ਲੈਂਦੇ ਤਾਂ ਉਹਨਾਂ ਦਾ ਵੰਸ਼ ਅੱਜ ਬਹੁਤ ਖੁਸ਼ਹਾਲ ਹੁੰਦਾ ਤੇ ਅੱਗੇ ਤੱਕ ਜਿਹੜਾ ਉਹ ਵੰਸ਼ ਜਾਂਦਾ ਬਹੁਤ ਵੱਧਦਾ। ਤੇ ਆਪਾਂ ਬਿਲਕੁਲ ਖੂੰਜੇ ਤੇ ਆ ਗਏ, ਦੇਖ ਲਓ ਵੀ ਜਿੱਥੇ ਤੱਕ ਹੁਣ ਇਹ Baroti ਹੈ ਤੇ ਇੱਧਰ ਨਾਲ ਖੇਤ ਹੈ, ਆ ਖਾਲ ਜਾਂਦਾ ਨਾਲ ਨਾਲ, ਇਹ ਖੇਤ ਵਾਲਿਆਂ ਦੀ ਵੱਟ ਹੈ। ਹੁਣ ਵੀ ਇਹ ਰੁੱਖ ਜਿਹੜਾ ਅੱਗੇ ਨੂੰ ਵਧ ਰਿਹਾ, ਜਿਵੇਂ ਜਿਵੇਂ ਇਹ ਰੁੱਖ ਅੱਗੇ ਨੂੰ ਵਧੀ ਜਾਂਦਾ ਉਵੇਂ ਉਵੇਂ ਜ਼ਮੀਨ ਸਾਰੇ ਇੱਥੇ ਕਿਸਾਨ ਖਾਲੀ ਕਰੀ ਜਾਂਦੇ ਨੇ। ਤੇ ਕਿਹਾ ਜਾਂਦਾ ਵੀ ਇੱਥੋਂ ਦੇ ਜਿਹੜੇ ਮਤਲਬ ਲੋਕਲ ਨੇ, ਲੋਕਲ ਸੰਗਤਾਂ ਨੇ, ਉਹ ਇਹਦੀ ਇੱਕ ਟਾਹਣੀ ਕੀ ਇੱਕ ਪੱਤਾ ਵੀ ਨਹੀਂ ਤੋੜਦੇ। ਮੰਨਣਾ ਵੀ ਉਸ ਨਾਲ ਮਤਲਬ ਮਾੜਾ ਹੋ ਜਾਂਦਾ ਜਾਂ ਕਿਸੇ ਦੀ ਮੌਤ ਹੋ ਜਾਂਦੀ ਹੈ। ਇਹ ਸਾਰਾ ਇਤਿਹਾਸ ਹੈ। ਦੇਖੋ ਵੀ ਬਹੁਤ ਵਿਸ਼ਾਲ ਰੁੱਖ ਹੈ ਤੇ ਹੁਣ ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਵੀ ਕਿੰਨੇ ਸੌ ਸਾਲ ਪੁਰਾਣਾ ਹਨਾ, ਕਿਉਂਕਿ ਜਿਹੜੇ ਰੁੱਖ ਹੁੰਦੇ ਨੇ ਇਹ ਬਹੁਤ ਵੱਡੇ ਵੱਡੇ ਹੁੰਦੇ ਨੇ। ਬੋਹੜ ਦੇ ਰੁੱਖਾਂ ਦੀ ਆਪਾਂ ਗੱਲ ਕਰੀਏ ਹਨਾ, ਤੇ ਇਹ ਇੱਕ ਰੁੱਖ ਤੋਂ ਇੱਕ ਸਿੱਖਣ ਦੀ ਆਪਾਂ ਨੂੰ ਗੱਲ ਮਿਲਦੀ ਹੈ ਵੀ ਰੁੱਖਾਂ ਨੂੰ ਆਪਾਂ ਨੂੰ ਕੱਟਣਾ ਨਹੀਂ ਚਾਹੀਦਾ। ਇਹ ਤਾਂ ਜਿਵੇਂ ਚਲੋ ਵੀ ਇਤਿਹਾਸ ਨਾਲ ਜੁੜੀ ਹੋਈ ਗੱਲ ਆ ਹਨਾ, ਇੱਕ ਧਾਰਮਿਕ ਪੱਖ ਤੋਂ ਆਪਾਂ ਗੱਲ ਕਰਦੇ ਹਾਂ ਵੀ ਇਹਨੂੰ ਮਤਲਬ ਅਜੇ ਇਹਨੂੰ ਕੱਟਣਾ ਨਹੀਂ, ਵੱਢਣਾ ਨਹੀਂ। ਤੇ ਆਪਾਂ ਵੈਸੇ ਵੀ ਜੇ ਗੱਲ ਕਰੀਏ ਇਸ ਗੱਲ ਤੋਂ ਆਪਾਂ ਇੱਕ ਗੱਲ ਸਿੱਖੀਏ ਵੀ ਇਹਨਾਂ ਨੂੰ ਆਪਾਂ ਰੁੱਖਾਂ ਨੂੰ ਕੱਟਣਾ ਨਹੀਂ ਚਾਹੀਦਾ, ਜਿਵੇਂ ਅੱਜ ਕੱਲ੍ਹ ਆਪਾਂ ਰੁੱਖ ਕੱਟ ਦਿੰਦੇ ਹਾਂ। ਤੇ ਦੇਖੋ ਵੀ ਕਿੰਨਾ ਵਿਸ਼ਾਲ ਇਹ ਰੁੱਖ ਹੈ, ਅੱਗੇ ਅੱਗੇ ਦੀਆਂ ਜੜ੍ਹਾਂ ਵਧੀ ਜਾਂਦੀਆਂ ਨੇ। ਤੇ ਆਹ ਦੇਖੋ ਵੀ ਬਹੁਤ ਵੱਡਾ ਇਹ ਰੁੱਖ ਆ ਹਨਾ। ਤੇ ਜਿਹੜੀਆਂ ਇਹਦੀਆਂ ਲੱਕੜਾਂ ਨੇ ਜਾਂ ਕੋਈ ਟਾਹਣੀ ਟੁੱਟ ਗਈ, ਜਿਵੇਂ ਆਹ ਟਾਹਣੀ ਇੱਧਰੋਂ ਟੁੱਟੀ ਹੋਈ ਆ ਹਨਾ, ਤੇ ਉਹਨੂੰ ਇੱਥੇ ਹੀ ਰੱਖਿਆ ਜਾਂਦਾ, ਇਹ ਤੋਂ ਬਾਹਰ ਨਹੀਂ ਕਹਿੰਦੇ ਲਿਜਾਇਆ ਜਾਂਦਾ ਇਹ ਜਗ੍ਹਾ ਤੋਂ। ਜੇ ਵੀ ਇਹ ਤੋਂ ਇਹ ਜਗ੍ਹਾ ਤੋਂ ਬਾਹਰ ਲੈ ਗਏ ਤਾਂ ਫਿਰ ਮਾੜਾ ਮੰਨਿਆ ਜਾਂਦਾ ਵੀ ਉਹਦੇ ਨਾਲ ਕੁਝ ਮਾੜਾ ਹੋਊਗਾ। ਤੇ ਥੋੜਾ ਅੱਗੇ ਹੋਰ ਆਪਾਂ ਚੱਲਦੇ ਹਾਂ, ਤੇ ਇਹਦੇ ਪਿੱਛੋਂ ਦੀ ਰੇਲਵੇ ਲਾਈਨ ਵੀ ਜਾਂਦੀ ਆ ਤੇ ਬਿਲਕੁਲ ਨੇੜਿਓਂ ਜਾਂਦੀ ਹੈ। ਤੇ ਸਾਹਮਣੇ ਆ ਖੇਤ ਨੇ, ਨਾਲ ਇੱਕ ਖੇਤ ਹੈ, ਖੇਤ ਦੇ ਵਿੱਚ ਨੂੰ ਇਹ ਹੁਣ ਰੁੱਖ ਜਿਹੜਾ ਅੱਗੇ ਨੂੰ ਵੱਧ ਰਿਹਾ।
ਤੇ ਪਤਾ ਨਹੀਂ ਕਿੰਨੀ ਕੁ ਪੰਛੀਆਂ ਨੇ ਇਹਦੇ ਉੱਪਰ ਆਲ੍ਹਣੇ ਪਾਏ ਹੋਏ ਹੋਣਗੇ, ਹਨਾ, ਕਿੰਨੇ ਕੁ ਪੰਛੀਆਂ ਦਾ ਇਹ ਘਰ ਹੋਊਗਾ ਜਿਹੜਾ ਇਹ ਰੁੱਖ ਹੈ। ਮੈਂ ਦੇਖੇ ਵੀ ਨੇ ਬਹੁਤ ਸਾਰੇ ਆਲ੍ਹਣੇ ਇਹ ਤੇ ਜਿਹੜੇ ਉਹ ਹੈਗੇ ਨੇ। ਇਹਨੂੰ Baroti ਦੇ ਨਾਮ ਨਾਲ ਜਿਹੜਾ ਉਹ ਜਾਣਿਆ ਜਾਂਦਾ। ਤੇ ਜੇ ਕੋਈ ਇਸ ਏਰੀਏ ਚੋਂ ਵੀਡੀਓ ਦੇਖ ਰਿਹਾ ਉਹ ਵੀ ਕਮੈਂਟ ਕਰਿਓ। ਬਾਕੀ ਕਿੱਥੋਂ ਕਿੱਥੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਜਿਵੇਂ ਆਪਾਂ ਨੂੰ ਇੱਥੋਂ ਪਤਾ ਲੱਗਿਆ, ਸਾਰੀ ਆਪਾਂ ਜਾਣਕਾਰੀ ਇੱਥੋਂ ਜਿਹੜੀ ਪ੍ਰਾਪਤ ਕੀਤੀ ਆ ਕੇ, ਹਨਾ। ਮੰਦਿਰ ਦੇ ਵੀ ਤੁਹਾਨੂੰ ਦਰਸ਼ਨ ਆਪਾਂ ਕਰਾ ਦਾਂਗੇ ਤੇ ਮੰਦਿਰ ਦੇ ਵੀ ਆਪਾਂ ਦਰਸ਼ਨ ਕਰਵਾਵਾਂਗੇ, ਤੇ ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਥਾਂ ਥਾਂ ਤੋਂ ਇਹਦੀਆਂ ਜੜ੍ਹਾਂ ਜਿਹੜੀਆਂ ਉਹ ਉੱਗਦੀਆਂ ਰਹਿੰਦੀਆਂ ਨੇ। ਆਹ ਦੇਖੋ ਇੱਥੋਂ ਇਹ ਜੜ੍ਹਾਂ ਕਿਵੇਂ ਵੱਧ ਰਹੀਆਂ ਨੇ ਅੱਗੇ ਨੂੰ, ਹਨਾ। ਤੇ ਆਹ ਜੜ੍ਹਾਂ ਵੱਧ ਰਹੀਆਂ ਨੇ ਤੇ ਉੱਥੋਂ ਵੀ ਦੁਬਾਰਾ ਫੁੱਟਿਆ ਆ ਇਹ। ਆਹ ਦੇਖੋ ਇੱਥੋਂ ਦੁਬਾਰੇ ਫੇਰ ਇਹਦੀਆਂ ਜੜ੍ਹਾਂ ਫੁੱਟੀਆਂ ਆਈਆਂ। ਬਹੁਤ ਵਿਸ਼ਾਲ ਰੁੱਖ ਹੈ। ਤੇ ਕਈਆਂ ਦਾ ਮੰਨਣਾ ਵੀ ਇਹ ਚਾਰ ਕਿੱਲਿਆਂ ਦੇ ਵਿੱਚ ਹੈ, ਕਈਆਂ ਦਾ ਮੰਨਣਾ ਵੀ ਇਹ ਦੋ ਕਿੱਲਿਆਂ ਦੇ ਵਿੱਚ ਹੈ, ਹਨਾ। ਮਤਲਬ ਵੱਖ-ਵੱਖ ਤਰੀਕੇ ਨਾਲ ਮਤਲਬ ਦੱਸਿਆ ਜਾਂਦਾ, ਕੋਈ ਚਾਰ ਕਿੱਲੇ ਕਹਿੰਦਾ ਤੇ ਕਹਿੰਦੇ ਨੇ ਵੀ ਇਹ ਅੱਗੇ ਅੱਗੇ ਵਧੀ ਜਾਂਦਾ। ਤੇ ਉਹ ਸਾਹਮਣੇ ਖੇਤ ਹੈ, ਆਪਾਂ ਦਿਖਾ ਵੀ ਦਿੰਦੇ ਹਾਂ ਤੁਹਾਨੂੰ। ਆਹ ਸਾਹਮਣੇ ਖੇਤ ਹੈ, ਉਧਰ ਕਿਸਾਨ ਟਰੈਕਟਰ ਨਾਲ ਕੰਮ ਵੀ ਕਰ ਰਹੇ ਨੇ। ਤੇ ਇਹ ਖੇਤ 'ਚ ਨੂੰ ਹੁਣ ਜਾ ਰਿਹਾ, ਇਹ ਜ਼ਮੀਨ 'ਚ ਨੂੰ ਇਹ। ਆਹ ਦੇਖੋ ਬਈ, ਆਹ ਬਿਲਕੁਲ ਖੇਤ ਆ ਗਿਆ ਇੱਥੇ, ਬਿਲਕੁਲ ਖੂੰਜੇ ਤੇ ਪਹੁੰਚ ਗਏ ਆਪਾਂ। ਤੇ ਇਹਦੀਆਂ ਟਾਹਣੀਆਂ ਇੱਧਰ ਨੂੰ ਵੱਧ ਰਹੀਆਂ ਨੇ ਹੁਣ। ਜਿਵੇਂ ਜਿਵੇਂ ਇਹਨੇ ਅੱਗੇ ਵਧੀ ਜਾਣਾ, ਉਵੇਂ ਉਵੇਂ ਜ਼ਮੀਨ ਜਿਹੜੀ ਉਹ ਕਿਸਾਨਾਂ ਨੇ ਇੱਥੋਂ ਦੇ ਜਿਹੜੇ ਲੋਕਲ ਪਿੰਡ ਦੇ ਨੇ ਉਹਨਾਂ ਨੇ ਜ਼ਮੀਨ ਛੱਡੀ ਜਾਣੀ ਹੈ। ਕੋਈ ਵੀ ਇਹਨੂੰ ਵੱਢਦਾ ਨਹੀਂ, ਕੋਈ ਵੀ ਇਹਨੂੰ ਕੱਟਦਾ ਨਹੀਂ ਹੈਗਾ ਰੁੱਖ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਮੰਦਿਰ ਵੱਲ ਨੂੰ। ਬਹੁਤ ਵਿਸ਼ਾਲ ਰੁੱਖ ਹੈ ਇਹ। ਤੁਸੀਂ ਆਹ ਦੇਖੋ ਇੱਧਰ ਟਾਹਣੀਆਂ ਬਈ, ਕਿੱਡੀਆਂ ਕਿੱਡੀਆਂ ਟਾਹਣੀਆਂ ਨੇ। ਪਤਾ ਨਹੀਂ ਕਿੰਨੇ ਕੁ ਸੌ ਸਾਲ ਇਹ ਪੁਰਾਣਾ ਰੁੱਖ ਹੋਊ, ਹਨਾ। ਬਹੁਤ ਵੱਡਾ ਰੁੱਖ ਆ ਤੇ ਛਾਂ ਬਹੁਤ ਹੈ ਇੱਥੇ। ਤੇ ਇਹ ਚੀਜ਼ ਤੋਂ ਇੱਕ ਗੱਲ ਸਿੱਖਣ ਨੂੰ ਮਿਲਦੀ ਹੈ ਵੀ ਰੁੱਖਾਂ ਨੂੰ ਆਪਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ, ਰੁੱਖਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਰੁੱਖਾਂ ਨੂੰ ਕੱਟਣਾ ਨਹੀਂ ਚਾਹੀਦਾ। ਆ ਸਾਰਾ ਹੁਣ ਅੱਗੇ ਨੂੰ ਵਧ ਰਿਹਾ ਰੁੱਖ ਦੇਖੋ। ਤੇ ਇਤਿਹਾਸ ਵਾਲਾ ਬੋਰਡ ਮੈਂ ਲੱਭ ਰਿਹਾ, ਜੇ ਮੈਨੂੰ ਇਤਿਹਾਸ ਵਾਲਾ ਬੋਰਡ ਲੱਭ ਗਿਆ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਹਨਾ। ਉਹ ਇੱਕ ਵਾਰ ਤੁਸੀਂ ਸਾਰਾ ਪੜ੍ਹ ਲਿਓ, ਮੈਂ ਵਿੱਚ ਇਹਦੇ ਲਾ ਵੀ ਦਊਂਗਾ ਵੀਡੀਓ ਦੇ ਵਿੱਚ। ਸ਼ਾਇਦ ਮੰਦਿਰ ਦੇ ਨੇੜੇ ਇਤਿਹਾਸ ਵਾਲਾ ਬੋਰਡ ਹੋਊਗਾ, ਆਪਾਂ ਕੋਸ਼ਿਸ਼ ਕਰਦੇ ਹਾਂ ਲੱਭਣ ਦੀ। ਤੇ ਨੀਵੇਂ ਹੋ ਕੇ ਲੰਘਣਾ ਪੈਂਦਾ ਇੱਥੋਂ ਦੀਆਂ ਟਾਹਣੀਆਂ ਬਹੁਤ ਨੀਵੀਆਂ ਨੀਵੀਆਂ ਨੇ। ਆਪਾਂ ਹੁਣ ਦੂਜੇ ਖੂੰਜੇ ਨੂੰ ਜਾ ਰਹੇ ਹਾਂ ਜੀ। ਬਹੁਤ ਵਿਸ਼ਾਲ ਰੁੱਖ ਹੈ ਇਹ। ਮੋਰ ਬਹੁਤ ਜ਼ਿਆਦੇ ਨੇ ਇੱਥੇ, ਸਾਹਮਣੇ ਮੋਰ ਬੈਠੇ ਵੀ ਨੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਮੋਰ ਬਹੁਤ ਨੇ ਇੱਥੇ, ਬਹੁਤ ਸੋਹਣੇ ਲੱਗਦੇ ਨੇ ਤੇ ਨਿਰੀ ਉਹ ਕੁਦਰਤ ਹੈ ਇਹ ਥਾਂ ਤੇ। ਜੇ ਆਪਾਂ ਇੱਕ ਦੋ ਮਿੰਟ ਲਈ ਚੁੱਪ ਕਰੀਏ ਨਾ, ਤੁਸੀਂ ਆਵਾਜ਼ਾਂ ਸੁਣੋ।
ਚਿੜੀਆਂ ਦੀਆਂ, ਮੋਰਾਂ ਦੀਆਂ, ਪੰਛੀਆਂ ਦੀਆਂ ਆਵਾਜ਼ਾਂ ਹਨਾ ਆਪਾਂ ਨੂੰ ਆਮ ਹੀ ਸੁਣਨ ਨੂੰ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਉਹ ਉਧਰ ਸਾਹਮਣੇ ਮੋਰ ਨੇ, ਜੇ ਬਹੁਤਾ ਨੇੜੇ ਜਾਵਾਂਗੇ ਤਾਂ ਉਹਨਾਂ ਨੇ ਉੱਡ ਜਾਣਾ ਹਨਾ। ਪੰਛੀਆਂ ਨੂੰ ਤੰਗ ਵੀ ਨਹੀਂ ਕਰਨਾ ਚਾਹੀਦਾ। ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ। ਤੇ ਉਹ ਥਾਂ ਤੇ ਬਹੁਤ ਸਾਰੇ ਮੋਰ ਨੇ। ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਆਏ ਹਾਂ ਹਨਾ, ਤੇ ਇੱਥੇ ਇੰਨੇ ਕੁ ਜ਼ਿਆਦਾ ਆਲ੍ਹਣੇ ਪਾਏ ਹੋਏ ਨੇ ਨਾ ਪੰਛੀਆਂ ਨੇ, ਕੋਈ ਹਿਸਾਬ ਕਿਤਾਬ ਨਹੀਂ। ਬਹੁਤ ਸਾਰੇ ਪੰਛੀ ਨੇ ਇਹਦੇ ਉੱਪਰ, ਚਿੜੀਆਂ, ਕਾਂ, ਕਬੂਤਰ, ਬੰਗਲੇ ਹੋ ਗਏ, ਪਤਾ ਹੀ ਨਹੀਂ ਕੋਈ ਹਿਸਾਬ ਕਿਤਾਬ ਹੀ ਨਹੀਂ ਪੰਛੀਆਂ ਦਾ। ਤੇ ਇੱਧਰ ਇੱਕ ਟ੍ਰੇਨ ਦੀ ਲਾਈਨ ਜਾਂਦੀ ਹੈ ਇਹਦੇ ਪਿੱਛੋਂ ਦੀ, ਤੇ ਜਿਹੜੀ ਰਾਜਪੁਰੇ ਨੂੰ ਟ੍ਰੇਨ ਜਾਂਦੀ ਆ ਹਨਾ, ਉਹ ਲਾਈਨ ਆ ਮੇਰੇ ਖਿਆਲ 'ਚ ਇਹ। ਤੇ ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਇਹਦੇ ਬਿਲਕੁਲ ਨੇੜੇ ਆ, ਐਨ ਲਾਈਨ ਦੇ ਨਾਲ ਲੱਗ ਗਿਆ ਇਹ ਰੁੱਖ। ਆਹ ਦੇਖੋ ਕਿੱਡੀਆਂ ਕਿੱਡੀਆਂ ਟਾਹਣੀਆਂ ਨੇ ਇਹਦੀਆਂ ਰੁੱਖ ਦੀਆਂ। ਮੈਂ ਕਿਹਾ ਵੀ ਆਹ ਸਾਈਡ ਵੀ ਆਪਾਂ ਇੱਕ ਗੇੜਾ ਜ਼ਰੂਰ ਦਈਏ, ਫਿਰ ਇਹ ਤੋਂ ਬਾਅਦ ਆਪਾਂ ਮੰਦਿਰ ਵੱਲ ਨੂੰ ਚੱਲਾਂਗੇ। ਤੇ ਸਾਹਮਣੇ ਬੈਠਾ ਮੋਰ ਬਹੁਤ ਸੋਹਣਾ ਲੱਗਦਾ ਯਾਰ, ਐਂ ਲੱਗਦਾ ਪਤਾ ਨਹੀਂ ਵੀ ਕਿੱਥੇ ਆਪਾਂ ਜੰਗਲਾਂ ਦੇ ਵਿੱਚ ਆ ਗਏ ਹਨਾ। ਬਹੁਤ ਕੁਦਰਤ ਬਹੁਤ ਵੱਡੀ ਚੀਜ਼ ਆ ਯਾਰ, ਕੁਦਰਤ ਨੇ ਵੀ ਦੇਖੋ ਕੀ ਕੀ ਚੀਜ਼ਾਂ ਬਣਾਤੀਆਂ ਹਨਾ। ਤੇ ਮੋਰ ਦੇਖੋ ਕਿੰਨਾ ਸੋਹਣਾ ਯਾਰ ਉਹ ਸਾਹਮਣੇ। ਇਸ ਤਰ੍ਹਾਂ ਪੰਛੀਆਂ ਦੇ ਰਹਿਣ ਵਾਸਤੇ ਹਨਾ ਬਹੁਤ ਵੱਡੀ ਥਾਂ ਇਹ। ਪੈਲਾਂ ਪਾਉਂਦੇ ਮੋਰ ਇੱਥੇ ਆਪਾਂ ਨੂੰ ਆਮ ਹੀ ਜਿਹੜੇ ਉਹ ਦਿਖ ਜਾਣਗੇ। ਇੱਕ ਮੋਰ ਨਹੀਂ ਹੈਗਾ, ਬਹੁਤ ਨੇ, ਝੁੰਡ ਨੇ ਮੋਰਾਂ ਦੇ ਇੱਥੇ। ਤੇ ਆਹ ਇੱਧਰ ਆਪਾਂ ਤੁਹਾਨੂੰ ਦਿਖਾਏ ਆਉਂਦੇ ਆ ਇੱਕ ਸਾਈਡ ਤੇ ਜਾ ਕੇ ਵੀ ਕਿੰਨੀ ਦੂਰ ਤੱਕ ਇਹ ਰੁੱਖ ਫੈਲਿਆ ਹੋਇਆ। ਬਹੁਤ ਨੀਵੇਂ ਹੋ ਕੇ ਲੰਘਣਾ ਪੈਂਦਾ। ਤੇ ਆਹ ਇੱਥੇ ਆ ਗਈ ਰੇਲਵੇ ਲਾਈਨ, ਆਹ ਲਾਈਨ ਹੈ ਰੇਲਵੇ ਦੀ, ਤੇ ਇਹਦੇ ਤੱਕ ਇਹ ਜਿਹੜਾ ਰੁੱਖ ਆ ਗਿਆ। ਆਹ ਇਹਦਾ ਐਨ ਬਿਲਕੁਲ ਸਿਰੇ ਵਾਲਾ ਖੂੰਜਾ, ਤੇ ਇੱਥੋਂ ਆਪਾਂ ਨਿਕਲ ਕੇ ਆਏ ਆ। ਇੱਧਰੋਂ ਆਪਾਂ ਸਾਰਾ ਇਹ ਰੁੱਖ ਜਿਹੜਾ ਉਹ ਦੇਖ ਕੇ ਆਏ ਆ। ਤੇ ਇੱਧਰ ਹੈਗਾ ਮੰਦਿਰ, ਤੇ ਇੱਥੇ ਸ਼ਿਵ ਮੰਦਿਰ ਹੈ। ਮੰਦਿਰ ਦੇ ਵੀ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਆ। ਤੇ ਜਿਹੜਾ ਇਹ ਰੁੱਖ ਆ ਉਹਦੇ ਬਿਲਕੁਲ ਨਾਲ ਇਹ ਮੰਦਿਰ ਜਿਹੜਾ ਉਹ ਬਣਿਆ ਹੋਇਆ।
ਆਪਾਂ ਮੰਦਿਰ ਦੇ ਦਰਸ਼ਨ ਤੁਹਾਨੂੰ ਕਰਵਾਤੇ ਤੇ ਇੱਥੇ ਅ, ਜਿਹੜੇ ਬਾਬਾ ਜੀ ਰਹਿੰਦੇ ਨੇ ਮੰਦਿਰ ਦੇ ਵਿੱਚ, ਮੈਂ ਉਹਨਾਂ ਨੂੰ ਪੁੱਛਿਆ ਸੀ ਇਤਿਹਾਸ ਵਾਲੇ ਬੋ- ਬੋਰਡ ਬਾਰੇ ਹਨਾ, ਜਿਹੜਾ ਇਤਿਹਾਸ ਦਾ ਬੋਰਡ ਹੁੰਦਾ, ਤੇ ਉਹ ਬਾਬਾ ਜੀ ਕਹਿੰਦੇ ਵੀ ਹਲੇ ਪਹਿਲਾਂ ਲੱਗਿਆ ਹੋਇਆ ਸੀ, ਹੁਣ ਉਹ ਬੋਰਡ ਇੱਥੇ ਉਤਾਰ ਕੇ ਰੱਖਿਆ ਹੋਇਆ, ਤੇ ਜੇ ਉਹ ਬੋਰਡ ਹੁੰਦਾ ਆਪਾਂ ਜ਼ਰੂਰ ਤੁਹਾਨੂੰ ਇਤਿਹਾਸ ਸਾਰਾ ਆਪਾਂ ਵਿੱਚ ਲਾ ਆਉਂਦੇ ਹਨਾ। ਤੇ ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਆਪਾਂ ਇਤਿਹਾਸਕ ਰੁੱਖ ਤੁਹਾਨੂੰ ਦਿਖਾਇਆ ਪਿੰਡ ਚੌਲਟੀ ਖੇੜੀ ਦੇ ਵਿੱਚ। ਅ, ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਚੈਨਲ ਤੇ ਨਵਾਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਇਸ ਚੈਨਲ ਤੇ ਅ, ਇਤਿਹਾਸਕ ਸਥਾਨ ਅ, ਜਾਂ ਅ, ਘੁੰਮਣ ਫਿਰਨ ਦੇ ਨਾਲ ਸੰਬੰਧਿਤ ਵੀਡੀਓ ਜਿਹੜੀਆਂ ਉਹ ਪਾਉਂਦੇ ਹੁੰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।